ਬੰਦੇ ਪੈ ਗਏ ਸੱਚੀ।
ਬੰਦੇ। ਪਰ ਪਿਛਲੇ ਦਿਨਾਂ ਤੋਂ ਇੱਥੇ ਬੜੀਆਂ ਚੋਰੀਆਂ ਚੂਰੀਆਂ ਹੋਣ ਲੱਗ ਪਈਆਂ। ਤਿੰਨ ਮੋਟਰਸਾਈਕਲ ਤੇ ਨੌ ਜਾਣੇ ਮੂੰਹ।
ਹੁਣ ਵੇਖ ਕਿਵੇਂ ਭਜਾਈ ਲਈ ਜਾਂਦੇ ਆ। ਬਾਬੇ ਨੇ ਵੀ ਨਹੀਂ ਬਚਾਉਣਾ ਬਾਅਦ ਚ ਜਦੋਂ ਕਿਤੇ ਮੋਰਾਂ ਫਰ ਲੈ ਪਿਆ।
ਕਰ ਲਾ ਇਹਨੂੰ ਮਾਂ ਨੂੰ।
ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਰੇ ਜਣੇ ਦਾ। ਗੱਗੂ ਨੇ ਮੈਨੂੰ ਫੋਨ ਆਇਆ, ਕਹਿੰਦਾ ਅਸੀਂ ਟਰੈਕਟਰ ਲੈ ਕੇ ਆਉਣੇ ਪਏ ਆ। ਟਰੈਕਟਰ ਦਾ ਮਾੜਾ ਜਿਹਾ ਨਾ ਡੇਕ ਵਾਲਾ ਸਿਸਟਮ ਜਿਹਾ ਬਦਲਤਾ ਸੀ, ਛੋਟਾ ਕਰਾ ਲਿਆ ਮਾੜਾ ਜਿਹਾ। ਤੇ ਗੱਗੂ ਹੁਣਾਂ ਨੇ ਨਾ ਫੋਨ ਲਾਇਆ ਆਹੇ ਵੀ ਕੀ ਹੋਇਆ?
ਬੰਦੇ ਪੈ ਗਏ ਸੱਚੀ।
ਬੰਦੇ ਸੱਚੀ ਪੈ ਗਏ।
ਸੱਚੀ ਪੈ ਗਏ ਸੀ।
ਨੌ ਬੰਦੇ।
ਧੜਕਣਾ ਵੇ ਸਾਲਾ, ਸਾਡੇ ਕੋਲ ਧੜਕਣਾ ਵੇ ਤੂੰ ਸੌਂ ਲੱਗੇ।
ਦਿਲ ਵੇ ਬਈ।
ਮੈਂ ਦੱਸਦਾ, ਸਾਡਾ ਪਿੰਡ ਹੈਗਾ ਜੀ ਨੂਰਪੁਰ ਹਕੀਮਾ। ਤੇ ਤੁਸੀਂ ਪਹਿਲਾਂ ਇਹ ਵੀਡੀਓ ਤੋਂ ਪਹਿਲਾਂ ਤੁਸੀਂ ਸਰਚ ਮਾਰ ਕੇ ਦੇਖਦੇ ਵੇ ਨਾ, ਅਸੀਂ ਦੇਖਦੇ ਆ। ਸਰਚ ਮਾਰ ਕੇ ਵੇਖ ਸਕਦੇ, ਨੂਰਪੁਰ ਹਕੀਮਾ ਨਿਊਜ਼ ਸਰਚ ਕਰ ਲਿਓ, ਤੁਹਾਨੂੰ ਪਤਾ ਲੱਗ ਜੂ ਕਿੱਦਾਂ ਦਾ ਪਿੰਡ ਆ। ਪਰ ਪਿਛਲੇ ਦਿਨਾਂ ਤੋਂ ਇੱਥੇ ਬੜੀਆਂ ਚੋਰੀਆਂ ਚੂਰੀਆਂ ਹੋਣ ਲੱਗ ਪਈਆਂ ਆ ਵੇ, ਲੂਜ਼ ਪੰਪ ਹੁੰਦਾ ਹੈ। ਤੇ ਚੋਰੀਆਂ ਹੁੰਦੀਆਂ ਕਿ ਰਾਹ 'ਚ ਮੋਟਰਸਾਈਕਲ ਖੋਹ ਲੈਂਦੇ। ਅੱਜ ਸਾਡੇ ਨਾਲ ਪਹਿਲੀ ਵਾਰੀ ਜ਼ਿੰਦਗੀ 'ਚ ਇੰਨੀ ਵਾਰੀ ਪਹਿਲੀ ਵਾਰੀ ਜ਼ਿੰਦਗੀ 'ਚ ਹੋਇਆ।
ਮੋਟਰ ਖੋਹ ਕੇ ਲੈ ਗਏ ਉੱਥੋਂ ਵੀ ਆਪਣੇ।
ਇੱਥੇ ਅਸੀਂ ਆਉਂਦੇ ਆ, ਮਤਲਬ ਪਿੰਡ ਵਾਲਾ ਮੋੜ ਮੋੜ ਲੱਗੇ ਨਾ, ਸਾਡੇ ਪਿੰਡ ਕੜਿਆਲ ਆ, ਕੜਿਆਲ ਦੇ ਸਾਹਮਣੇ ਆ ਗਏ ਤੇ ਤਿੰਨ ਮੋਟਰਸਾਈਕਲ ਤੇ ਨੌ ਜਾਣੇ ਮੂੰਹ ਬੰਨੇ।
ਨੌ ਜਾਣੇ।
ਇੱਕਦਮ ਹੌਲੀ ਹੋ ਗਏ।
ਕਿੱਥੋਂ ਨਹੀਂ
ਐ ਆਣ ਕੇ ਬਰਾਬਰ ਹੌਲੀ ਹੋ ਗਏ। ਫਿਰ ਪਿੱਛੇ ਅਸੀਂ ਤਾਂ ਟਰੈਕਟਰ, ਮੈਨੂੰ ਲੱਗਾ ਕਿ ਉਵੇਂ ਦੇ ਬੰਦੇ, ਮੈਂ ਕਿਹਾ ਰੇਸ ਦੇ ਦਈਏ ਤੇ ਚਲੋ ਰੇਸ ਨਾਰਮਲ ਕਰਤੀ।
ਕਿੱਥੋਂ ਨਿਕਲੇ?
ਮੁੜ ਕੇ ਮਾਰ ਲਾ ਆਪੇ ਲਾਈਟਾਂ। ਜਦੋਂ ਇਹਨੇ ਫੋਨ ਕੱਢ ਕੇ ਤੈਨੂੰ ਫੋਨ ਲਾਇਆ ਨਾ, ਪਿੰਡ ਵਾਲੇ ਮੋੜ ਤੇ ਅੱਧ ਤੇ ਕਰਾਏ, ਉਦੋਂ ਬਾਅਦ ਨਹੀਂ ਦੇਖੀ।
ਬਾਈ ਔਖਲੀਆਂ ਆਖਲੀਆਂ ਆਵੇ।
ਫੁੱਲ ਆਏ ਫੁੱਲ।
ਤੁਹਾਡਾ ਭਰਾ ਵੇਖ ਲੈ, ਉਧਰੋਂ ਕਸੀਆ ਵੇਖ ਲੈ, ਆਹ ਵੇਖ ਲੈ।
ਮੋਟਾ ਕਸੀਆ ਹੀ।
ਕਸੀਆ ਵੇਖ ਲੈ, ਮੈਂ ਚੋ ਬੰਦੇ
ਇਹ ਹੁੰਦੇ ਭਰਾ ਬਈ, ਅੱਧੀ ਰਾਤ ਨੂੰ ਜਿਹੜਾ ਫੋਨ ਲਾਓ ਆ ਜਾਓ।
ਜੱਟਾਂ ਨੇ ਕਸੀਆ ਚੱਕ ਲਿਆਂਦਾ ਸੀ ਨਾਲ ਹੀ। ਉਹ ਮੇਰੀ ਗੱਲ ਸੁਣੋ, ਹੁਣ ਟੱਬਰ ਆਪਣਾ ਡਰਿਆ ਪਿਆ ਸਾਰਾ ਘਰੇ, ਠੀਕ ਆ?
ਨਹੀਂ, ਕੰਮ ਡਰਨ ਵਾਲੇ ਆ।
ਤੇ ਚੱਲ ਹੋਇਆ ਤਾਂ ਆਪਣੇ ਨਾਲ ਸੀਰੀਅਸ ਆ ਵੈਸੇ।
ਨਹੀਂ, ਮੈਂ ਤਾਂ ਮੋਗੇ ਜ਼ਿਲ੍ਹੇ ਸਾਡਾ ਪਿੰਡ ਆ ਨੂਰਪੁਰ ਹਕੀਮਾ। ਸੋ ਰਾਤ ਬਰਾਤੇ ਸਾਡੇ ਪਿੰਡਾਂ ਵੱਲ ਕੋਈ ਨਾ ਆਇਆ ਕਰੇ।
ਕਿਸੇ ਨੂੰ ਮਰਜ਼ੀ ਪੁੱਛ ਲਓ।
ਸਾਡੇ ਪਿੰਡ ਵੱਲ ਨਾ ਆਵੇ, ਕਿਉਂਕਿ ਤਾਰਾਂ ਤਾਂ ਅੱਗੇ ਚੋਰਾਂ ਤਾਰਾਂ ਚੋਰੀ ਹੁੰਦੀਆਂ, ਹੁਣ ਬੰਦਿਆਂ ਦੇ ਸੱਟਾਂ ਲੱਗਣ ਡੀਆਂ, ਮੋਟਰਸਾਈਕਲ ਚੋਰੀ ਹੋ ਜਾਂਦੇ ਆ।
ਅਸੀਂ ਆ ਇਹ ਮਹੱਲੇ ਤੋਂ ਹੀ ਮੋਟਰਸਾਈਕਲ ਉਹਨਾਂ ਚੋਰੀ ਕੀਤਾ ਉਦਣ।
ਜਵਾਕਾਂ ਨੇ ਸੱਟ ਮਾਰ ਕੇ ਗਏ ਦੋ ਦੇ।
ਚਪੇੜਾਂ ਮਾਰੀਆਂ।
ਅੱਜ ਆਪਣੇ ਬੰਦਿਆਂ ਦੇ ਮੈਂ ਉਹ ਨਾ ਅੱਜ ਤੁਹਾਨੂੰ ਕਲਿੱਪ ਕੱਢ ਕੇ ਵਿਖਾਊਂਗਾ। ਸਵੇਰੇ ਉਹ ਬੰਦਿਆਂ ਦਾ ਸ਼ਾਟ ਲਵਾਂ, ਆਪਣੇ ਬੰਦਿਆਂ ਤੇ ਗੱਡੀ ਚੜਾ ਦੇਣ ਲੱਗੇ ਸੀ ਮਿਸਤਰੀਆਂ ਤੇ ਤੇ ਰਾਜੂ ਹੋਣਾਂ ਤੇ।
ਨਸ਼ੇ ਜ਼ਿਆਦੇ ਵਧੇ ਪਏ ਆ।
ਨਸ਼ੇ ਫੁੱਲ ਸੀ ਟੈਟ ਮੁੰਡਾ ਸਵਿਫਟ ਗੱਡੀ ਤੇ ਸੀ।
ਕੰਮ ਕਰਕੇ ਰਾਜੀ ਨਸ਼ੇ, ਪਰ ਸਾਨੂੰ ਸੌਂਹ ਲੱਗੇ ਇੱਕ ਵਾਰੀ ਦਿਲ ਨਿਕਲ ਗਿਆ।
ਟਾਈਮ ਵੇਖ ਲੈ।
ਜਿਵੇਂ ਕੋਈ ਮਰਜ਼ੀ ਬੰਦਾ ਹੋਵੇ।
ਕੋਈ ਸਾਡਾ ਵਲੌਗ ਬਣਾਉਂਦਾ ਨਹੀਂ ਇਸ ਬਾਰੇ ਦੱਸਣ ਦਾ ਸਾਡਾ ਇਹ ਇਰਾਦਾ ਕਿ ਸਾਡੇ ਪਿੰਡ ਤੋਂ
ਉਹ ਲਈਏ, ਮੈਂ ਕਿਹਾ ਜ਼ਰੂਰੀ ਆ, ਉਹ ਬਣਾਈਏ ਹੁਣ।
ਵੇਖ ਲਓ ਕਸੀਆ ਏਡਾ ਨਾਲ, ਮੈਂ ਤਾਂ ਭਰਾਵਾ ਨਾਲ ਹੀ ਰੱਖਿਆ, ਮੈਂ ਤਾਂ ਨਾਲ ਹੀ। ਤੇ ਹੁਣ ਜਾ ਕੇ ਟੱਬਰ ਦੀ ਹਾਰ ਸਲਾਹ ਲੈਂਦੇ ਆ। ਤੇ ਟੱਬਰ ਨੂੰ ਪਹਿਲਾਂ ਤਾਂ ਡਰਾਵਾਂਗੇ ਚੰਗੀ ਤਰ੍ਹਾਂ। ਮੈਂ ਕਿਹਾ ਪਹਿਲਾਂ ਤਾਂ ਡਰਾਵਾਂ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮਾੜੀ ਜਿਹੀ ਰਾਹਤ ਦਿਆਂਗੇ, ਸ਼ਾਂਤੀ ਵਿੱਚ ਪਾਵਾਂਗੇ। ਚੰਗਾ, ਇੱਕ ਵਾਰੀ ਡਰਾਉਣੇ ਆ ਉਹਨੂੰ ਜਾ ਕੇ, ਇੱਕ ਟੱਬਰ ਡਰਾ ਹੀ ਦੇਣਾ। ਅੱਜ ਕੱਲ ਵਾਕਈ ਬਈ ਸਮਾਂ ਹੈ ਨਹੀਂ ਯਾਰ ਜਾਣ ਆਉਣ ਦਾ ਰਾਤ ਬਰਾਤੇ ਕਿਤੇ ਵੀ, ਸਾਡੇ ਪਿੰਡਾਂ ਲਈ ਤਾਂ ਖਾਸ ਕਰਕੇ ਯਾਰ ਬਹੁਤ ਬੁਰਾ ਹਾਲ। ਥੋੜੇ ਦਿਨ ਪਹਿਲਾਂ ਹੀ ਬਹੁਤ ਵਾਰਦਾਤਾਂ, ਨਿੱਕੇ ਨਿੱਕੇ ਜਵਾਕਾਂ ਤੋਂ ਮੋਟਰਸਾਈਕਲ ਖੋਹ ਕੇ ਲੈ ਗਏ ਵਿਚਾਰੇ, ਪਿੰਡ ਦੇ ਜਵਾਕ ਜੂਕ ਜੇ ਕੁੱਟੇ। ਇੱਕ ਦੋ ਹੋਰ ਚਾਂਸ ਹੋਏ, ਇੱਕ ਸਾਡੇ ਬੰਦੇ ਦੇ ਭੈਣ ਚ ਗਲ ਹੀ ਪੈ ਗਏ, ਉਹਦੇ ਵਿਚਾਰੇ ਦਾ ਸਿਰ ਪਾੜ ਗਏ। ਆ ਨਿੱਕੀਆਂ ਨਿੱਕੀਆਂ ਵਾਰਦਾਤਾਂ ਬਾਹਲੀਆਂ ਹੁੰਦੀਆਂ ਸਾਡੇ ਪਿੰਡਾਂ ਦੇ ਲਾਗੇ ਲਾਗੇ, ਪਤਾ ਨਹੀਂ ਕੀ ਚੱਕਰ ਆ। ਹੁਣ ਵੇਖ ਕਿਵੇਂ ਭਜਾਈ ਲਈ ਜਾਂਦੇ ਆ। ਹੁਣ ਹੌਸਲਾ ਜਿਹਾ ਹੋ ਗਿਆ ਵੀ ਹਾਂ ਠੀਕ ਆ, ਪਿੰਡ ਪਹੁੰਚ ਗਏ ਆ। ਹੁਣ ਵੇਖ ਕਿਵੇਂ ਜਾਂਦੇ ਟੌਰ ਨਾਲ। ਐਂ ਹੀ ਹੁੰਦਾ ਭਰਾਵਾ।
ਬਾਕੀ ਸਾਡੇ ਬਈ ਪਿੰਡ 'ਚ ਸਾਰੇ ਥਾਵਾਂ ਤੇ ਕੈਮਰੇ ਲੱਗੇ ਹੋਏ A to Z, ਪਰ ਫਿਰ ਵੀ ਕੋਈ ਸਿਕਿਉਰਿਟੀ ਨਹੀਂ ਹੈਗੀ ਬਈ। ਐਵੇਂ ਤੈਨੂੰ ਕਹਿ ਦਾਂ, ਕੈਮਰੇ ਦੀ ਕਾਹਦੀ ਸਿਕਿਉਰਿਟੀ? ਕੈਮਰੇ 'ਚ ਬਾਅਦ ਚੋਂ ਅਗਲਾ ਬੰਦਾ ਵਾਰਦਾਤ ਕਰ ਗਿਆ ਤੇ ਬਾਅਦ ਚੋਂ ਆਪਾਂ ਵੇਖੀ ਜਾਵਾਂਗੇ ਵੀ ਹਾਂ ਐਂ ਕਰ ਗਿਆ, ਇੰਨਾ ਹੀ ਪਤਾ ਲੱਗ ਸਕਦਾ। ਲੈ, ਆਹ ਜਵਾਕ ਜਿਹੇ ਅੱਧੀ ਰਾਤ ਤਾਈਂ ਤੁਰੇ ਫਿਰਦੇ ਭੈਣ ਸ਼ਹਿਰ ਦੇ, ਪਿੰਡ ਦੇ ਸਾਡੇ। ਹਾਂ, ਮੋਟਰਸਾਈਕਲ ਤੇ ਨਾ ਕੋਈ ਤੇ ਨਹੀਂ ਆ, ਇਹੀ ਤੇ ਨਹੀਂ। ਹੁਣ ਵਾੜੀਏ ਟਰੈਕਟਰ ਘਰੇ। ਹੈਂ? ਲੈ। ਹੈਂ? ਓ ਤੁਸੀਂ ਕਿੱਥੇ ਚੱਲੇ ਜੇ?
ਬਾਬੇ ਦਾ ਮੱਥਾ ਟੇਕ ਕੇ।
ਗੁਰੂਆ, ਰਾਤ ਬਰਾਤੇ ਨਾ ਆਇਆ ਕਰੋ। ਆ ਹੁਣੇ ਆਪਣੇ ਟਰੈਕਟਰ ਨੂੰ ਘੱਟੋ ਘੱਟ ਨੌ ਬੰਦੇ ਖੋਹਣ ਪਏ ਈ।
ਇੰਨਾ ਵਧੀਆ ਲੱਗਦਾ, ਗੱਲ ਹੀ।
ਉਹ ਵਧੀਆ ਤਾਂ ਲੱਗਦਾ, ਲੈ ਜਾਣਾ ਸੀ ਅਗਲਿਆਂ ਨੇ ਖੋਹ ਕੇ। ਉਹ ਆਪਣੇ ਪਿੰਡ ਪਰਲੇ ਕੜਿਆਲ ਵਾਲੇ ਰਾਹ ਦੇ।
ਆਪਾਂ ਨੂੰ ਫੋਨ ਲਾਉਣਾ ਸੀ। ਖੜਦੇ ਕੜਿਆਲ ਦੇ ਬੰਦੇ।
ਹੈਂ? ਨਹੀਂ ਨਹੀਂ, ਮੋਟਰਸਾਈਕਲ ਤੇ ਮੂੰਹ ਬੰਨੇ ਗੁਰੂਆ ਨੌਵਾਂ ਬੰਦਿਆਂ ਨੇ।
ਅੱਛਾ।
ਹਾਂ।
ਖੜਦੇ ਨੇ।
ਓਏ, ਉਹ ਤੇ ਮੁੰਡੇ ਪਹਿਰਾ ਲਾਉਂਦੇ ਜਿਹੜੇ, ਉਹ ਨਹੀਂ ਗੇ? ਬਾਹਰ ਮੁੰਡੇ ਮੰਡੇ। ਨਹੀਂ ਨਹੀਂ, ਜਵਾਕ ਤਾਂ ਆਪਣੇ ਹੀ ਸਾਰੇ ਪਿੰਡ ਦੇ ਹੀ ਆ ਤੇ ਹੁਣ ਵਿਚਾਰੇ ਚਲਾ ਤਲਾ ਲੈ ਕੇ ਪਿੱਛੇ ਇਹ ਬਾਬੇ ਤੋਂ ਮੱਥਾ ਟੇਕ ਕੇ। ਔਰ ਰਾਤ ਬਰਾਤੇ ਨਾ ਜਾਇਆ ਕਰੋ ਐਵੇਂ ਸ਼ੁਰੂ। ਰਾਤ ਬਰਾਤੇ ਨਾ ਜਾਇਆ ਕਰੋ ਤੁਸੀਂ, ਰਾਤ ਬਰਾਤੇ ਘੱਟ ਨਿਕਲਿਆ ਕਰੋ।
ਬਾਬੇ ਨੇ ਕਹੇ ਸੀ, ਬਾਬੇ ਨੇ।
ਬਾਬੇ ਨੇ ਵੀ ਨਹੀਂ ਬਚਾਉਣਾ ਬਾਅਦ ਚ, ਜਦੋਂ ਕਿਤੇ ਮੋਰਾਂ ਫਰ ਲੱਗ ਪਈਆਂ ਰਾਤ ਬਰਾਤੇ। ਨੇਰੀ ਰਾਤ ਬਗਾਨੀ ਬਰਾਤ ਚ ਚਪੇੜਾਂ ਪਤਾ ਨਹੀਂ ਕਿੱਧਰੋਂ ਪੈ ਜਾਂਦੀਆਂ ਹੁੰਦੀਆਂ ਜੇ।
ਮੋਟਿਆ, ਆਪਾਂ ਵੀ ਲਵਾਈਏ, ਲਵਾ ਕੇ ਲਿਆਈਏ।
ਲਵਾ ਲਿਆਉਣੇ, ਜਿੱਦਣ ਕਹੇ ਉਦਣ ਲਵਾ ਲਿਆਉਣਾ, ਦੱਸ।
ਆਪਾਂ ਟਰੈਕਟਰ ਨਵਾਂ ਲੈ ਆਂਦਾ ਸ਼ੁੱਕਰਵਾਰ।
ਬਸ ਠੀਕ ਆ ਫਿਰ, ਵਧਾਈਆਂ ਹੋਣ।
ਤੈਨੂੰ ਸਾਹ ਵਧਾਈਆਂ।
ਬਸ ਲਵਾਉਣੇ ਫਿਰ, ਲਵਾ ਦਿੰਨੇ ਆ।
ਬਸ ਲਵਾ ਦੀ।
ਦੱਸ ਦੀਂ ਜਿੱਦਣ ਲਵਾਉਣਾ ਆ। ਭੁੱਲਰ ਜਿੰਦਾਬਾਦ। ਹਾਂ। ਮਾਤਾ ਹੋਣਾਂ ਦੇ ਰਿਐਕਸ਼ਨ ਚੈੱਕ ਕਰੀਏ, ਖੜੀ ਹੋ। ਏ ਸ਼ੁਕਰ ਮਨਾ ਪਹੁੰਚ ਗਿਆ ਮੈਂ ਮੌਕੇ ਤੇ ਹਲੇ। ਨਾ ਹੁੰਦਾ ਨਾ ਮੈਂ ਤੇ ਫੇਰ ਪਤਾ ਲੱਗਣਾ ਸੀ ਇਹਨਾਂ ਨੂੰ। ਹਾਂ, ਘਸੁੰਨ ਪੈਣਾ, ਸਵੇਰੇ ਵੀ ਲਿਆਂਦਾ ਜਾ ਦੀ ਚੀਜ਼।
ਕਿਉਂ ਦੱਸਿਆ? ਕਹਿੰਦਾ ਕੜਿਆਲ ਦੇ ਮੁੰਡੇ ਵੀ ਖੜਦੇ ਆ ਸਾਡੇ ਮੋੜ ਤੇ।
ਉਹ ਤਾਂ ਮੁੰਡੇ ਪਹਿਰਾ ਲਾਉਂਦੇ ਯਾਰ।
ਪਿੰਡ ਲਾਉਂਦੇ ਨਾਲ ਉਹ ਨਾ।
ਗੱਗੂ ਹੋਣਾਂ ਨੂੰ ਗਾਲਾਂ, ਗੱਗੂ ਹੋਣਾਂ ਨੂੰ ਗਾਲਾਂ।
ਵੱਡੇ ਬਣ ਜਾਂਦੇ ਦਲੇਰ ਇੱਥੇ। ਜਦੋਂ ਦੀਂਹਦਾ ਹੀ ਇਹਨਾਂ ਨੂੰ ਉੱਲੂਆਂ ਤਰ੍ਹਾਂ ਰਾਤ ਨੂੰ, ਤੇ ਇਹਨਾਂ ਨੇ ਐਂ ਹੀ ਕਰਨਾ ਏ।
ਫਿਰ ਉਤੋਂ ਚਾਰ ਚੁਫੱਟ ਸਵੇਰ ਦਾ ਬੂਹਾ ਤੁਸੀਂ ਰਾਤ ਦਾ ਅੱਧੀ ਰਾਤ ਦਾ
ਆਪਣਾ ਆਪਣਾ ਬੂਹਾ ਐਂ ਹੀ ਰਿਹਾ ਕਰਨਾ 7 ਵਜੇ ਤੋਂ ਬਾਅਦ।
ਇੱਥੇ ਜਵਾਕ ਕੁੱਟਿਆ ਹੋਣਾ ਇਹਨਾਂ ਨੇ, ਜੇ ਮੁੰਡਾ ਗਿਆ ਨੀ ਆਪਣੇ ਕੋਲ, ਕੁੱਟਿਆ ਬੜਾ, ਇੱਥੇ ਆਵੇ ਕੈਮਰੇ 'ਚ ਆਇਆ ਹੋਣਾ।
ਇਹਨੂੰ ਗਾਂਹ ਕਰ ਲੈ, ਇਹਨੂੰ ਮਾਂ ਨੂੰ।
ਕਰਦਾ ਵਾਂ। ਰੌਲਾ ਪਾਉਂਦੀ।
ਉਹਨੂੰ ਕੀ ਕੁੱਟਿਆ, ਉਹ ਕੌਣ ਸੀਗਾ?
ਆਪਣੇ ਕੋਲੋਂ ਲੰਘਿਆ ਜਿਹਨੂੰ ਕਹਿੰਦੇ ਕੁੱਟਿਆ ਉਹਨੂੰ ਜਾਂ ਤਾਂ ਲੁਕੇ।
ਕਿੰਨੇ? ਔਖਾ ਕੰਮ ਆ।
ਕਿੰਨੇ ਫੋਨ ਲਾ ਸੱਦਿਆ ਇਹਨੇ ਮੋਗੇ ਦੱਸੀਂ, ਆਪਾਂ ਪੈਸੇ ਲੈਣ ਗਏ ਜਦੋਂ।
ਗੂੰ ਖਾਂਦੇ ਰਹਿੰਦੇ ਜਿੱਧਰ ਕਿੱਧਰ ਰਾਤ ਨੂੰ, ਜਿੱਧਰ ਕਿੱਧਰ ਰਾਤ ਨੂੰ।
ਆ ਗੂੰ ਗੂੰ ਕੱਟ ਦਿੱਤਾ ਜਾਵੇ ਵਿੱਚੋਂ।
ਇਹ ਕਿਉਂ ਕੱਟ ਦਿੱਤਾ ਜਾਵੇ? ਪਤਾ ਲੱਗੇ ਤੁਹਾਨੂੰ ਗਾਲਾਂ ਪੈ ਰਹੀਆਂ।
ਹੁਣ ਬੂਹਾ ਬੰਦ ਰੱਖਿਆ।
ਕਿਸੇ ਪਾਸੇ ਤੁਰਿਆ ਨਹੀਂ ਜਾਂਦਾ।
ਨਹੀਂ, ਚੰਗੇ ਹੁੰਦਾ ਫੜ ਲੈਂਦੇ ਅਗਲੇ, ਫੈਂਟਦੇ। ਇਹਨੂੰ ਤੇ ਪਤਾ ਇਹਨੂੰ ਲੱਗ ਜਾਂਦਾ ਅੱਧੀ ਰਾਤ ਬਾਹਰ ਨਿਕਲਣ।
ਪਹਿਲੀ ਵਾਰੀ ਆ ਤਾਂ ਸਨੋ ਦੀ ਧੜਕਣ ਤੇ ਤਾਂ ਪੁੱਛੀ।
ਅੱਗੇ ਵੀ ਇੱਕ ਵਾਰ ਹੋਇਆ ਸੀ।
ਉਹ ਗੱਲ ਧੜਕਣ ਆਪਣੇ ਕੋਲ ਹੋਣੀ ਆ, ਸਿੱਧੀ ਗੱਲ ਆ, ਜਿਵੇਂ ਮਰਜ਼ੀ ਆ, ਜੇ ਕੋਲ ਚੀਜ਼ ਹੋਵੇ ਤਾਂ ਵੀ ਬਹੁਤ ਸਹਾਰਾ ਹੁੰਦਾ। ਹਾਂ। ਇੱਥੇ ਲਾਇਸੈਂਸ ਬਣਾਓ ਬਈ, ਸਰਕਾਰਾਂ ਨੂੰ ਬੇਨਤੀ ਆ,
ਆ ਜਾ ਬੱਬੇ, ਆ ਜਾ, ਆ ਜਾ।
ਵਿਚਾਰੀ ਡਰ ਗਈ ਜਵਾਕੜੀ, ਫੋਨ ਆ ਵੇਖ ਜਾਣ ਲੱਗਾ।
ਸ਼ਸਤਰ ਦੇ ਅਧੀਨ ਹੈ ਰਾਜ।
ਪਾਸੇ ਹੋ ਕੇ ਗੱਲ ਕਰ, ਪਾਸੇ।
ਉਹ ਗੱਲ ਸਹੀ ਆ, ਸ਼ਸਤਰ ਜ਼ਰੂਰੀ ਆ ਬਈ।
ਰੌਲਾ ਪਾਈ ਜਾਂਦਾ ਹੈ, ਪਿੱਛੇ ਬੰਦੇ ਪੈ ਗਏ, ਬੰਦੇ ਪੈ ਗਏ। ਜਵਾਕੜੀ ਡਰ ਗਈ ਉਹਦੀ।
ਆ ਵੇ ਬੱਬਾ ਸਾਡਾ ਡਰ ਗਿਆ ਬੱਬੇ ਤੋਂ।
ਡਰੀ ਫਿਰਦੀ, ਸਾਡਾ ਉੱਥੇ ਵੇਖਣ ਵਾਲੇ ਹਾਲ ਆ।
ਹਾਂ ਬੱਬੇ, ਡਰ ਗਿਆ ਤੂੰ?
ਆਪਦੀ ਮਾਂ ਵਰਗੀ ਆਈ।
ਤੂੰ ਤਾਂ ਆਪਦੀ ਮੰਮੀ ਵਰਗੀ ਆ।
ਤੇ ਸਾਡੇ ਉੱਤੇ ਇੱਕ ਸੌਣ ਲੱਗੇ ਦੱਸੀਂ, ਰੰਗ ਮੂੰਹ ਸਾਡੇ ਵੇਖਣ ਵਾਲੇ ਸੀ।
ਰੰਗ ਡਾ ਤੇ ਸੀ ਕਿਉਂ ਕੀ?
ਅਸੀਂ ਆ ਕੰਡਿਆਲਾ ਅੱਡਾ ਵਾ, ਅਸੀਂ ਅੱਡੇ ਤੋਂ ਐਂ ਨਿਕਲੇ ਟਰੈਕਟਰ ਸਾਰਾ ਲਾਈਟਾਂ ਬੰਦ, ਸੋਨੂੰ ਸੁਣਾ, ਇੱਕੇ ਦਮ ਮੋਟਰਸਾਈਕਲ ਇੱਕੇ ਦਮ ਹੀ ਲਾਈਟਾਂ ਚਲਾਈਆਂ, ਐ ਲਾਈਟਾਂ ਮਾਰਨ ਲੱਗ ਪਏ। ਇਹਨੇ ਫੁੱਲ ਭਜਾਤਾ। ਮੈਂ ਜਦੋਂ ਫੋਨ ਕੱਢਿਆ ਨਾ, ਉਹ ਪਿੱਛੇ ਆਏ ਆ ਮਾੜਾ ਜਿਹਾ, ਮੁੜ ਗਏ ਉਹ।
ਮੈਂ ਇਹਨੂੰ ਕਿਹਾ ਫੋਨ ਲਾ ਦੇ,
ਕਿੱਥੇ ਸੀ?
ਆਪਣੇ ਪੰਡਿਆਲ ਵਾਲੇ ਅੱਡੇ ਤੇ ਹੀ।
ਨਹੀਂ, ਕਿੱਥੋਂ ਮੁੜ ਗਏ ਸੀ ਆਣ ਕੇ?
ਉੱਥੋਂ ਹੀ, ਪਿੱਛੋਂ ਹੀ।
ਉਦੋਂ ਹੀ ਰੌਲਾ ਐ ਚੱਕਦਾ ਵੀ ਬਸ।
ਨਾ।
ਚੱਕ ਲਓ, ਚੱਕ
ਤੇ ਜੇ ਕੋਈ ਗੱਲ ਹੋ ਜਾਂਦੀ ਤੇ ਫੇਰ?
ਸਾਨੂੰ ਫੇਰ।
ਉਦੋਂ ਪਤਾ ਲੱਗਣਾ ਸੀ ਤੈਨੂੰ।
ਤੇ ਫਿਰ ਤੁਹਾਨੂੰ ਕਿੰਨੇ ਉਦੋਂ ਹੀ ਪਤਾ ਲੱਗਣਾ ਸੀ ਜਦੋਂ ਮਹੀਨਾ ਉੱਥੇ ਖੜਾ ਰਿਹਾ ਤੇ ਇੱਕ ਦਿਨ ਨਾਲ ਕੀ
ਉਦੋਂ ਹੀ ਪਤਾ ਲੱਗਣਾ ਤੁਹਾਡੀ ਵੀ ਟੱਟੀ ਉਦੋਂ ਹੀ ਸੌਖੀ ਨਿਕਲਣੀ।
ਇਹਨੂੰ ਲੱਗੀ ਅੱਗ, ਉਧਰ ਫੋਨ ਲਾ ਲਾ ਸੱਦੇ ਨੇ ਮੋਗੇ, ਅਸੀਂ ਪੈਸੇ ਲੈਣ ਗਏ ਜਦੋਂ।
ਆ ਵੀ ਚਾਰ ਚੁਫੱਟ ਖੁੱਲਾ ਵੀ ਇਹਨੂੰ ਵੀ ਨਹੀਂ ਤੁਸੀਂ ਬੰਦ।
ਫਿਰ ਗੱਡੀ ਨੂੰ ਵੀ ਮਾਂ ਨੂੰ ਵਿਚਾਲੇ ਬੂਹੇ ਤੇ ਲਾ ਕੇ ਤੇ ਬੂਹਾ ਖੁੱਲਾ ਛੱਡ ਕੇ ਗਿਆ।
ਉਹ ਵੀ ਬੂਹਾ ਖੁੱਲਾ ਛੱਡ।
ਫਿਰ ਚਾਬੀਆਂ ਦਾ ਨਹੀਂ ਇਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਅਸੀਂ ਰੱਖੀਆਂ ਤੇ ਕਿੱਥੇ ਨਹੀਂ।
ਸਵਿਫਟ ਦੀ ਗੱਡੀ ਸ਼ਾਮੀਂ ਲੈ ਕੇ ਆਏ ਤੇ ਇਹਨਾਂ ਨੂੰ ਚਾਬੀ ਦੀ ਨਹੀਂ ਪਤਾ ਕਿੱਥੇ ਆ।
ਆ ਵੀ ਮੋਟੇ ਰੱਖੀ।
ਮੈਂ ਕਦੋਂ ਰੱਖੀ?
ਇਹ ਲੈ ਕੇ ਆਇਆ।
ਚਾਬੀ ਦੇ ਲੈ ਕੇ ਆਇਆ ਵਾ।
ਜੁਵੀ ਨੂੰ ਫੜਾਈ, ਜੁਵੀ ਨੇ ਰੱਖੀ ਆ।
ਜੁਵੀ ਨੇ ਰੱਖੀ ਏ ਉੱਥੇ।
ਉਹ ਸੁੱਤਾ ਸੀ, ਮੈਨੂੰ ਲੱਭੀ ਨਹੀਂ।
ਬਾਈ।
ਬੀ ਕੇਅਰਫੁਲ ਬਈ।
ਧਿਆਨ ਨਾਲ ਹੋ ਜਾ, ਸਿੱਧੀ ਗੱਲ ਆਪਾਂ ਨਹੀਂ।
ਨਾ, ਨਹੀਂ ਜਾਂਦੇ।
ਸੰਦ ਬੜੇ ਜ਼ਰੂਰੀ ਐ, ਇਸ ਲਈ ਗਿਆ।
ਤੁਹਾਨੂੰ ਵੀ ਕਹਿੰਦਾ ਗੱਡੀ ਤੇ ਚੱਲ ਜਾਣੇ, ਪੈਗ ਲਾ ਕੇ ਆਏ ਨੇ, ਬੜਾ ਔਖਾ ਗੱਡੀ ਰੋਕ।
ਸਾਡੇ ਤੇ ਕਿੱਥੇ ਗੱਡੀ ਰੋਕ ਲੈਣਗੇ ਦੱਸ, ਉੱਤੇ ਚੜ੍ਹ ਜਾਣੀ ਸਾਡੇ ਤੇ ਭੁਲੇਖੇ ਨਾਲ। ਅਸੀਂ ਕਹਿ ਓਹੋ, ਸੌਰੀ ਸੌਰੀ ਭਾਜੀ, ਗਲਤੀ ਹੋ ਗਈ।
ਮੋਟੇ ਦੀ ਪੀਤੀ ਨਹੀਂ ਪਤਾ ਲੱਗਾ।
ਭਰਾਵਾ, ਪਤਾ ਹੀ ਨਹੀਂ ਲੱਗਾ।
ਭਰਾਵਾ, ਬਚ ਗਏ।
ਸੌਰੀ। ਉਹ ਵੇਖ ਲਾ, ਜਸਪਾਲ ਨਾਲ ਵੱਡਾ ਰੱਖਿਆ ਸੀ ਟੰਬਾ ਵਿੱਚ। ਇੱਕ ਹਿਸਾਬ ਨਾਲ ਜਸਪਾਲ ਹੀ ਨਾਲ ਚਲਾ ਦੇਣਾ ਪੈਰਾਂ ਤੋਂ ਫੜ ਕੇ, ਗੜੁੰਮ ਗੜੁੰਮ ਕਰਦਾ ਵੇਖ ਲਾ।
ਜ਼ਰੂਰੀ ਆ ਲਾਇਸੈਂਸ ਬਈ।
ਤੇ ਚਲੋ, ਇਸੇ ਦੇ ਨਾਲ ਵਲੌਗ ਹੁੰਦਾ ਹੈ ਖਤਮ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਾ ਐਂਡ ਵਲੌਗ ਆਉਣਾ, ਇਹ ਵੀ ਨਹੀਂ ਆਉਣਾ ਸੱਚ।
ਇਹ ਤੋਂ ਬਾਅਦ ਇਹ ਵੀ ਸਵੇਰੇ ਸੱਟਾਂ ਸੁੱਟਾਂ ਦਾ ਹੋਣਾ ਸੀ ਜਾਂ ਫਿਰ।
ਛਿੱਤਰ ਹੀ ਵੱਜਣੇ।
ਓਏ, ਇੱਕ ਵਾਰੀ ਦੂਜਾ ਜਦੋਂ ਤੁਸੀਂ ਬੰਦੇ ਵੇਖੇ ਹੋਣੇ ਹਨਾ, ਇੱਕ ਵਾਰੀ ਮਨ ਚ ਉਹ ਗਾਣਾ ਚੱਲਿਆ।
ਵਾਂਗੂ ਉਵੇਂ ਨਹੀਂ, ਅਸੀਂ ਤਾਂ ਹੋਰ ਤੇਜ਼ ਹੋ ਗਏ।
ਨਹੀਂ ਨਹੀਂ।
ਮੈਂ ਇਹਨੂੰ ਝਾੜਦੀ।
ਮੇਰੀ ਗੱਲ ਸੁਣ।
ਮੈਂ ਇੱਕ ਵਾਰੀ
ਨਹੀਂ, ਜਦੋਂ ਤੁਸੀਂ ਹਨਾ ਵੇਖਿਆ ਯਕਦਮ ਬੰਦਿਆਂ ਨੇ ਬੈਟਰੀਆਂ ਬੂਟਰੀਆਂ ਮਾਰੇ, ਤੁਸੀਂ ਭਜਾਤਾ ਨਾ ਟਰੈਕਟਰ।
ਮੋਟਰਸਾਈਕਲਾਂ ਤੇ।
ਚਲੋ ਜੋ ਵੀ।
ਇਹਨਾਂ ਤੇ ਲਾਈਟ ਮਾਰੀ ਉਹਨਾਂ ਨੇ ਮੋਟਰ।
ਤੇ ਓਏ, ਮਨ ਚੋਂ ਗਾਣਾ ਚੱਲੇ, ਪੁੱਤਾਂ ਦੇ ਨਾਲ ਮਾਪੇ ਹੁੰਦੇ ਯਾਰ ਯਾਰਾਂ ਦੀ
ਜਦੋਂ ਅਸੀਂ ਇੱਥੇ ਆਪਣੇ ਪਿੰਡ ਕੋਲ ਆ ਗਏ। ਦੂਜਾ ਸ਼ੁਕਰ ਕੀ ਕਹਿੰਦੇ?
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਨਛੱਤਰ ਗਿੱਲ ਕੋਲ ਆ ਗਿਆ, ਮੁੜ ਗਿਆ, ਕਹਿੰਦਾ ਆਪਣੇ ਬੰਦੇ ਤਾਂ।
ਆਪਣੇ ਬੰਦੇ ਕਹਿੰਦਾ ਨਹੀਂ, ਮੁੰਡੇ ਚੰਗੇ ਆ, ਛੱਡ ਦਿਓ ਇਹਨਾਂ ਨੂੰ।
ਮੈਨੂੰ ਘਰ ਤਾਂ ਹੀ ਛੱਡ ਮਾੜਾ ਜਿਹਾ ਹੁਣ। ਤਾਂ ਇੱਥੇ ਦੋ ਘਰ ਛੱਡ ਕੇ ਜਾਣਾ ਔਖਾ ਲੱਗਦਾ। ਡਰ ਹੀ ਲੱਗਦਾ।
ਚੱਲ ਨਹੀਂ ਤੈਨੂੰ ਤਾਰ ਉਹਨੇ ਘਰੇ।
ਪਿੱਛੋਂ ਆਣ ਕੇ ਸਾਲਾ ਕੀ ਕਰਦਾ, ਉੱਥੋਂ ਬਚ ਕੇ ਆ ਗਿਆ ਉਹਨੇ ਕਹਿਣਾ।
ਚਲੋ ਬਾਏ ਬਾਏ ਵਲੌਗ ਚ ਸਾਰਿਆਂ ਨੂੰ ਟਾਟਾ, ਓਕੇ, ਮਿਲਦੇ ਆ ਨੈਕਸਟ ਵਲੌਗ ਚ। ਸਨੋਵਰ ਬਾਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨ ਨੂੰ ਕਹਿ ਦੇ।
ਲਓ, ਚੈਨਲ ਕਰ ਲਓ ਸਬਸਕ੍ਰਾਈਬ ਤੇ ਆਪਣੀ ਸਨੈਪਚੈਟ ਆਈਡੀ ਕਿ ਸਨੋਵਰ ਬੱਲ, ਜੇ ਕਿਸੇ ਨੇ ਮੈਸੇਜ ਕਰਨਾ, ਗੱਲਬਾਤ ਕਰਨੀ।
ਹਾਂ, ਕਰ ਸਕਦੇ ਆ ਜੀ ਬਿਜ਼ਨਸ ਡੀਲਾਂ ਵਾਸਤੇ ਵੀ, ਬਿਜ਼ਨਸ ਡੀਲਾਂ ਵਾਸਤੇ ਓਨਲੀ।
ਕਲਿੱਪ ਕੱਟੀ ਨਾ ਉੱਥੋਂ।
Only for business
ਤੇ ਮੇਰਾ ਚੈਨਲ ਸਨੋਵਰ ਬੱਲ ਆ, ਇਹ ਕਲਿੱਪ ਕੱਟੀ ਨਾ ਭਾਈ।
ਹਾਂਜੀ, ਠੀਕ ਹੈ।
ਜੇ ਤੂੰ ਮੇਰੇ Bye bye, love you all guys.
ਤੇ ਬਾਏ ਬਾਏ ਕਰ ਦਿਓ ਹੁਣ। ਹਾਂ, ਤਾਂ ਹੁਣ ਚੱਲ ਜਾਂ ਘਰੇ, ਭੱਜ ਕੇ ਜਾਈਂ। ਇੱਥੇ ਹੀ ਆ ਖੜਾ, ਬਾਹਰ ਹੀ ਖੜਾ ਮੈਂ।